ਪਾਣੀ ਦਾ ਬੜਾ ਇੱਕ ਨਾ ਰੇੜਕਾ ਪੈਂਦਾ, ਕੋਈ ਕਹਿੰਦਾ 7 ਲੀਟਰ ਪੀ ਲਾ ਯਾਰ, ਕੋਈ ਕਹਿੰਦਾ 8 ਲੀਟਰ ਪੀ ਲਾ, ਕੋਈ ਕਹਿੰਦਾ 9 ਲੀਟਰ ਪੀ ਲਾ। ਇੱਕ ਦਿਨ ਮੇਰਾ ਦੋਸਤ ਮੈਨੂੰ ਰੀਲ ਭੇਜੀ ਖੜਾ ਸੀ, ਮੈਂ ਪੀਂਦਾ ਰਹਿਣਾ ਨਾ ਸਿਪ ਸਿਪ ਕਰਕੇ, ਆ ਕਹਿੰਦਾ ਆ ਦੇਖ ਲਾ ਹੁਣ ਤੂੰ ਰਗੜਿਆ ਜਾਏਗਾ, ਕਹਿੰਦਾ ਕਿਡਨੀਆਂ ਫੇਲ ਹੋ ਜਾਣੀਆਂ, ਪਤਾ ਨਹੀਂ ਕਿੰਨੀਆਂ ਬਿਮਾਰੀਆਂ ਗਿਣਾਤੀਆਂ।
ਹਾਂਜੀ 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 ਹਾਂਜੀ
ਮੈਂ ਕਿਹਾ ਭਰਾਵਾ ਰਹਿਣ ਦੇ। ਅੱਛਾ, ਇਹ ਪੈਮਾਨਾ ਕੀ ਹੋਣਾ ਚਾਹੀਦਾ ਕਿ ਤੁਹਾਡੀ ਬਾਡੀ ਨੂੰ ਗਰਮੀ ਸਰਦੀ ਜਾਂ ਸਾਰੇ ਸਾਲ ਦੇ ਵਿੱਚ ਪਰ ਡੇ ਜੇ ਆਪਾਂ ਦੇਖੀਏ ਤਾਂ ਕਿੰਨੀ ਕੁ ਦਰਕਾਰ, ਕਿੰਨੀ ਕੁ ਜ਼ਰੂਰਤ ਹੋਣੀ ਚਾਹੀਦੀ?
ਹਾਂਜੀ। ਮਿੰਟੂ ਬਾਈ, ਮੈਂ ਤੁਹਾਨੂੰ ਕਿਹਾ ਕਿ ਬੰਦਾ ਇਨਫੋਰਮੇਸ਼ਨ ਕਿੱਥੋਂ ਲੈਂਦਾ ਹੈ ਮਾਇਨੇ ਰੱਖਦੀ ਹੈ, ਸਮਝਦੇ ਹੋ?
ਜੀ ਜੀ,
ਜਾਂ ਕੀ ਕਿਹੜਾ ਉਹਦਾ ਕੋਚ ਹੈ ਜਾਂ ਟੀਚਰ ਹੈ, ਕੌਣ ਹੈ, ਮਾਇਨੇ ਰੱਖਦਾ। ਕਿਵੇਂ ਬਾਈ? ਜੇ ਤੁਸੀਂ ਖੁਦ ਨੂੰ ਸੁਣੋਗੇ ਤੁਹਾਨੂੰ ਤੁਹਾਡੀ ਬਾਡੀ ਦੱਸ ਦੂਗੀ। ਤੁਹਾਡੇ ਯੂਰਿਨ ਦਾ ਕਲਰ ਡਾਰਕ ਨਹੀਂ ਹੋਣਾ ਚਾਹੀਦਾ, ਉਹ ਚੋਂ ਸਮੈਲ ਨਹੀਂ ਆਉਣੀ ਚਾਹੀਦੀ।
ਓਕੇ, ਸਿੱਧਾ ਪੈਮਾਨਾ।
ਜੇ ਇਦਾਂ ਹੋ ਰਿਹਾ, ਉਹਦਾ ਕਲਰ ਡਾਰਕ ਹੈ, ਉਹਦੇ ਚੋਂ ਸਮੈਲ ਆ ਰਹੀ ਹੈ, it means ਪਾਣੀ।
ਤੇ ਸਾਡੇ ਖੱਟਾ ਪਿਸ਼ਾਬ ਆਵੇ ਤੇ ਕਹਿਣਗੇ ਗਰਮੀ ਨਿਕਲ ਰਹੀ ਹੈ।
ਕਿਸੇ ਤੋਂ ਕਿਉਂ ਉਦਾਹਰਨ ਲੈਣੀ ਬਾਈ?
ਅੱਛਾ, ਇਹਦਾ ਮਤਲਬ ਕਿ ਡੀਹਾਈਡਰੇਸ਼ਨ ਹੈ ਤੁਹਾਨੂੰ।
ਅਸੀਂ ਪਸ਼ੂ ਨੂੰ ਖੇਲ ਤੋਂ ਪਾਣੀ ਪਿਆਉਂਦੇ ਸੀਗੇ, ਹਰੇਕ ਦਾ ਪੀਣ ਦਾ ਤਰੀਕਾ ਉਹਨਾਂ ਹੈ।
ਹਾਂਜੀ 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 ਹਾਂਜੀ, ਖੇਲ ਤੋਂ ਪਿਆਉਂਦੇ ਹੁੰਦੇ ਸੀ।
ਉਹਨੂੰ ਕਿਹਨੇ ਸਿਖਾਇਆ ਬਾਈ?
ਹਾਂਜੀ, ਉਹ ਆਪ ਹੀ ਪੀਂਦਾ ਸੀ।
ਉਹਨੂੰ ਕਿਹਨੇ ਸਿਖਾਇਆ? ਉਹਨੂੰ ਆਪਦੇ ਨਾਲ ਜੁੜਨਾ ਸਿੱਖਿਆ ਨਾ,
ਉਹ ਆਪਾਂ ਇੱਕ ਸ਼ਬਦ ਜਿਹਾ ਕਹਿੰਦੇ ਸ਼ੋ ਸ਼ੀ ਕਿ ਪਤਾ ਨਹੀਂ ਕੁਝ ਇਸ ਤਰ੍ਹਾਂ ਦਾ ਨਾ,
ਸ਼ੀਸ਼ੀ ਕਰ ਗਏ। ਬਟ ਇਹੀ ਹੈ ਮਿੰਟੂ ਬਾਈ ਵੀ ਉਹ ਕਿਹਨੇ ਸਿਖਾਇਆ ਆ? ਖੁਦ ਦੀ ਆਪਦੀ ਅੰਦਰ ਦੀ ਭਾਵਨਾ ਸਮਝਦੇ ਕਿੰਨਾ ਮੇਰੇ ਲਈ ਬਹੁਤ ਹੈ।
ਕਿੰਨੀ ਕੁ ਜ਼ਰੂਰਤ ਹੈ।
ਹਾਂ, ਯੈਸ, ਤੇ ਖੁਦ ਨੂੰ ਸਮਝਣਾ ਸਿੱਖੋ ਬਾਈ, ਹੋਰ ਕੀ ਹੈ। ਬਟ ਹਾਂ, ਇਹ ਚੀਜ਼ ਹੈ ਕਿ ਪਾਣੀ ਨੂੰ ਸਾਫ਼ ਕੀਤਾ ਜਾਵੇ ਬਾਈ, ਪਾਣੀ ਦੀ ਸਮੱਸਿਆ ਆਪਣੀ।
ਪਾਣੀ ਸ਼ੁੱਧ ਹੋਣਾ ਚਾਹੀਦਾ।
ਹਾਂਜੀ, ਸੋ ਖੁਦ ਨੂੰ ਹੁਣ ਤੁਸੀਂ ਕਾਫੀ ਤੇ ਮੈਨੂੰ ਗੱਲ ਯਾਦ ਆ ਗਈ ਬਾਈ, ਕਾਫੀ ਪੀ ਲਓ, ਉਦੋਂ ਬਾਅਦ ਤੁਹਾਡੇ ਬਾਥਰੂਮ ਚੋਂ ਸਮੈਲ ਆਊਗੀ, ਦੇਖਿਓ ਤੁਸੀਂ ਕਦੇ, ਉਹ ਡੀਹਾਈਡਰੇਸ਼ਨ ਦੀ ਨਿਸ਼ਾਨੀ।
ਹੂੰ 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 ਅੱਛਾ, ਕਾਫੀ ਨਾਲ ਡੀਹਾਈਡਰੇਸ਼ਨ ਹੋਣੀ ਸਟਾਰਟ ਹੋ।
ਉਹਦੀ ਕੋਈ ਕੇਅਰ ਕਰਦਾ? ਫਿਰ ਉਹਦੀ ਕੇਅਰ ਕਰਦਾ ਨਹੀਂ। ਉਹਦੇ ਨਾਲ ਹੁੰਦਾ ਕਿ ਇਹ ਮਿਨਰਲਸ, ਵਿਟਾਮਿਨਸ ਬਾਡੀ ਚੋਂ ਨਿਕਲਦੇ। ਸਭ ਤੋਂ ਪਹਿਲਾਂ ਬੀ ਵਿਟਾਮਿਨਸ ਬਾਡੀ ਜਿਹੜੀ ਹੈ ਲੂਜ਼ ਕਰਦੀ ਹੈ, ਫਿਰ ਤੁਹਾਡਾ ਕੈਲਸ਼ੀਅਮ ਨਿਕਲਦਾ, ਮੈਗਨੀਸ਼ੀਅਮ ਨਿਕਲਦਾ, ਉਹ ਸੁਸੂ ਨਾਲ ਹੀ ਨਿਕਲ ਰਿਹਾ। ਕਾਫੀ ਪੀਓ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਨਾਲ ਨਾਲ ਪਾਣੀ ਜ਼ਰੂਰ ਪੀਓ, ਪਾਣੀ ਪੀਂਦੇ ਰਹੋ ਸਿਰਫ।
ਅੱਛਾ, ਪਾਣੀ ਪੀਂਦੇ ਰਹੋ। ਆਪਣੀ ਦਿੱਕਤ ਇਹ ਹੈ ਨਾ, ਕਾਫੀ ਪੀ ਕੇ, ਹੁਣ ਮੈਂ ਕਾਫੀ ਪੀਤੀ ਘੰਟਾ ਹੋਇਆ, ਪਾਣੀ ਕੀ ਪੀਣਾ।
ਸੇਮ ਮਿੰਟੂ ਬਾਈ, ਤੁਸੀਂ ਅਲਕੋਹਲ ਦੇਖੋ, ਸ਼ਰਾਬ ਪੀਤੀ ਜਿਹਨੇ ਜ਼ਿਆਦਾ ਪੀ ਲਈ, ਅਗਲੇ ਦਿਨ ਸਵੇਰੇ ਉਹਦਾ ਕੀ ਹਾਲ ਹੁੰਦਾ ਹੈ?
ਹੂੰ,
ਬਾਥਰੂਮ ਚੋਂ ਸਮੈਲ, ਬਿਲਕੁਲ ਡੀਹਾਈਡਰੇਸ਼ਨ ਬਾਈ, ਬੂਜ਼ ਜਿਹੜਾ ਸਿਰ ਘੁੱਕਦਾ।
ਉਹ ਵੀ ਇਹੀ ਕਾਰਨ ਕਿ ਵਿਟਾਮਿਨ ਨਿਕਲ ਜਾਂਦੇ,
ਬਿਲਕੁਲ। ਨਿੰਬੂ ਪਾਣੀ ਕਿਉਂ ਪੀਂਦੇ ਹੋ? ਹਾਈਡਰੇਟ ਕਰਨ ਲਈ ਉਹ ਬਾਈ ਉਹ ਹਾਂ ਬਿਲਕੁਲ, ਛੱਡ ਦੋ ਬਾਈ ਸਾਰੀ ਚੀਜ਼, ਆਪਾਂ ਸਾਦੀ ਕਰੀਏ ਇਹਨੂੰ ਤਾਂ ਉਹ ਇਹ ਹੈ ਕਿ ਵੀ ਬਾਡੀ ਆਪਦੇ ਵਿਟਾਮਿਨ ਮਿਨਰਲਸ ਲੂਜ਼ ਕਰ ਦਿੰਦੀ ਹੈ।
ਉਹ B12 ਕੁਛ ਉਹ ਐਸਾ ਹੁੰਦਾ ਕੋਈ ਨਿਕਲ ਜਾਂਦਾ।
ਤੁਸੀਂ ਉਹਨੂੰ ਹਾਈਡਰੇਟ ਕਿਉਂ ਨਿੰਬੂ ਨਾਲ ਕਿਉਂ ਕਰਦੇ ਹੋ? ਨਿੰਬੂ ਹਾਈਡਰੇਸ਼ਨ ਦਿੰਦਾ ਬਾਈ ਤੁਹਾਨੂੰ। ਐਡੇ ਹੀ ਸੋਹਣੇ ਫਾਰਮੂਲੇ ਦਾਦੀਆਂ ਨੇ ਦਿੱਤੇ ਆ, ਸਕੰਜਵੀ, ਨਿੰਬੂ ਪਾਣੀ ਹਾਈਡਰੇਟ ਕਰ, ਲੱਸੀ ਗਰਮੀਆਂ 'ਚ ਹਨਾ, ਗਰਮੀਆਂ 'ਚ ਇਹ ਹਾਈਡਰੇਟ ਹੈ, ਹਾਈਡਰੇਟ ਬਾਈ।
ਲੱਸੀ ਬਹੁਤ ਮਤਲਬ ਕਿ ਨਿਆਮਤ ਨਿਆਮਤ ਹੈ। ਅੱਛਾ, ਲੱਸੀ ਪੀਂਦੇ ਰਹੋ। ਹੁਣ ਤਾਂ ਆਪਣੇ ਲੱਸੀ ਵੀ ਛਡਾਈ ਜਾਂਦੇ, ਕਹਿੰਦੇ ਜੀ ਵਾਈ ਹੁੰਦੀ ਹੈ, ਫਲਾਂ ਹੁੰਦਾ, ਟਮਕਾ ਹੁੰਦਾ।
ਬਿਲਕੁਲ, ਹਾਂਜੀ
ਮੈਂ ਤੇ ਵੈਸੇ ਨਹੀਂ ਛੱਡਦਾ, ਮੈਂ ਤੇ ਉਨੀ ਕੁ ਪੀ ਲੈਣਾ।
ਹਾਂਜੀ।
ਮਤਲਬ ਕਿ ਜਦੋਂ ਤੱਕ ਤੁਹਾਡਾ ਪਿਸ਼ਾਬ ਚਿੱਟਾ ਨਾ ਹੋਵੇ ਤੇ ਉਹਦੇ ਚ।
ਐਵੇਂ ਵੀ ਨਹੀਂ ਬਾਈ, ਥੋੜੇ ਥੋੜੇ ਚਿਰ ਤੋਂ ਜ਼ਿਆਦਾ, ਬਟ ਇਹਨੂੰ ਟਰੈਕ ਰੱਖੋ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਜਦੋਂ ਘਾਟ ਹੋਊਗੀ ਨਾ ਪਾਣੀ ਚ, ਉਦੋਂ ਤੁਹਾਡਾ ਬ੍ਰੇਨ ਵੀ ਖਿਜੂਗਾ ਬਾਈ, ਨੈਗੇਟਿਵ ਵਿਚਾਰ ਤੇ ਨੋਟਿਸ ਕਰਿਓ ਕਦੇ ਡੀਹਾਈਡਰੇਟ।
ਅੱਛਾ ਜੀ, ਡੀਹਾਈਡਰੇਸ਼ਨ ਦੇ ਨਾਲ।
ਕਈ ਵਾਰੀ ਕਾਫੀ ਤੁਸੀਂ ਬਾਹਲੀ ਪੀ ਲਓ, ਕਾਫੀ ਜਿੰਨਾ ਚਿਰ ਹੈ ਉਦੋਂ ਬਾਅਦ ਜਮਾਂ ਹੀ ਐਂ ਹੋ ਜਾਂਦਾ ਬੰਦਾ।
Hydration is important ਬਾਈ।
ਕੁਦਰਤ ਨੇ ਬਹੁਤ ਕੁਝ ਦਿੱਤਾ ਹੈ ਬਾਈ, ਇਹ
ਅਲੱਗ ਸਮਝਦੇ ਨਾ ਬਾਈ, ਉਦਾਹਰਣ ਬਾਹਰੋਂ ਕਿਉਂ ਲੈਂਦੇ ਹੋ ਮਿੰਟੂ ਬਾਈ? ਆਪਾਂ ਪਹਿਲਾਂ ਆਪਦੀ ਤਾਂ ਸੁਣੋ, ਆਪਦੇ ਨਾਲ ਜੁੜਨਾ ਤਾਂ ਸਿੱਖੋ, ਖੁਦ ਨੂੰ ਪਿਆਰ ਕਰਨਾ ਤਾਂ ਸਿੱਖੋ। ਬਾਡੀ ਦੱਸ ਰਹੀ ਹੈ ਤੈਨੂੰ, ਜਦੋਂ ਨੀਂਦ ਆ ਰਹੀ ਹੈ ਸੌਂ ਜਾ, ਫੇਰ ਹੀ ਤੇਰਾ ਦਿਮਾਗ ਸਹੀ ਹੋਊਗਾ।
ਪਰ ਅਸੀਂ ਉਹਨਾਂ ਸਾਈਨਾਂ ਤੋਂ ਉਲਟ ਚੱਲ ਰਹੇ ਹਾਂ ਨਾ, ਜੋ ਸਾਨੂੰ ਬਾਡੀ ਸਾਡੀ ਜਾਂ ਸਾਡਾ ਦਿਮਾਗ ਦਿੰਦਾ, ਸੰਕੇਤ ਦਿੰਦਾ, ਸੰਦੇਸ਼ ਦਿੰਦਾ, ਅਸੀਂ ਉਹਦੇ ਤੋਂ ਉਲਟ ਚੱਲਣ ਦਾ ਪੂਰਾ ਮਤਲਬ ਕਿ ਧਾਰਿਆ ਹੋਇਆ ਕਿ ਹੁਣ ਸਾਰਾ ਕੁਝ ਉਲਟਾ ਪੁਲਟਾ ਚੱਲ।
ਯੈਸ, ਧੱਕੇ ਨਾਲ। ਹਾਂਜੀ ਹਾਂਜੀ, ਚਲਾ ਰਹੇ ਆ ਬਾਈ ਜਿਹੜੇ ਪੜ੍ਹੇ ਲਿਖੇ ਆ, ਜਿਹੜੀਆਂ ਰੀਲਾਂ ਰਾਹੀਂ ਕਿਸੇ ਰਾਹੀਂ ਐਕਚੁਅਲ।
ਅੱਛਾ ਜੀ। ਰੀਲਾਂ ਦਾ ਤਾਂ ਇੰਨਾ ਬੁਰਾ ਹਾਲ ਹੈ ਕਮਲ ਬਾਈ, ਅਸੀਂ ਵੀਡੀਓ ਬਣਾਉਂਦੇ ਆ, ਮਤਲਬ ਕਿ ਮੇਰਾ ਇੱਕ ਨਾ ਟੀਚਾ ਹੈ ਕਿ ਸ਼ਨੀ ਐਤਵਾਰ ਨਾ ਮੈਂ ਕੋਈ ਵੀਡੀਓ ਬਣਾ ਲੈਣਾ ਅਵੇਅਰਨੈਸ ਤੇ, ਜਾਂ ਕੋਈ ਪੁਰਾਣੇ ਆਪਣੇ ਜਿਹੜੇ, ਹਾਂਜੀ ਹਾਂਜੀ, ਜਾਂ ਜਿਹੜੇ ਆਪਣੇ ਭੁੱਲੇ ਵਿਸਰੇ ਹੀਰੋ ਹੈ, ਤਾਂ ਉਹ 5 ਕੁ ਮਿੰਟ ਦੀ ਰੱਖੀ ਦੀ ਵੀਡੀਓ, ਉਹਦੇ 'ਚ ਵੀ ਕਹਿਣਗੇ ਯਾਰ ਗੱਲ ਸ਼ਾਰਟ 'ਚ ਨਿਬੇੜੋ ਲਾ।
ਹਾਂਜੀ, ਇਹੋ ਜਿਹੀਆਂ ਚੀਜ਼ਾਂ ਨਹੀਂ ਬਾਈ, ਇਹ ਸਹੀ ਹੈ, ਜਿਵੇਂ ਉਹੀ ਬੇਫਾਲਤੂ ਜੋ ਬੈਠੇ ਦੇਖੀ ਜਾਣਾ। ਹਾਂਜੀ, ਹਾਂਜੀ, ਸ਼ਾਰਟ ਚ ਕਰੋ। ਹਾਂਜੀ
ਮੈਂ ਕਿਹਾ ਵੀ ਸ਼ਾਰਟ ਦੇ ਵਿੱਚ ਸੋਟਾ ਮਾਰ ਕੇ ਭੱਜਿਆ ਕਰਾਂਗੇ ਤੁਹਾਨੂੰ, ਹੋਰ ਕੀ ਹੈ ਫਿਰ।
ਹਾਂਜੀ ਹਾਂਜੀ, ਬਿਲਕੁਲ।
ਆਹ ਰੀਲ ਰੀਲੇ
ਸ਼ਾਰਟ ਨਹੀਂ ਤਾਂ ਪੱਟਦਾ ਨਾ ਬਾਈ, ਸ਼ਾਰਟਕਟਸ। ਤੁਸੀਂ ਸਟੀਰੋਇਡਸ ਦੀ ਗੱਲ ਕਰੀਏ, ਸ਼ਾਰਟਕਟ ਹੀ ਹੈ, ਹੋਰ ਕੀ ਹੈ ਜੀ।
ਸ਼ਾਰਟਕਟ ਆ।
ਸੋ ਹਰ ਚੀਜ਼ ਤੇਜ਼ੀ ਨਾਲ ਕਰ, ਸਹਿਜ ਪੱਕੇ ਸੋ ਮੀਠਾ ਹੋਏ, ਹੈ ਨਾ ਜੀ।
ਬਿਲਕੁਲ ਸਹੀ ਹੈ ਜੀ।
ਸੋ ਉਹ ਗੱਲਾਂ ਕਿਉਂ ਭੁੱਲਦੇ ਆ ਬਾਈ ਆਪਾਂ, ਭੁਲਾਈਆਂ ਜਾਂਦੀਆਂ ਜਾਂ ਆਪਦੀਆਂ ਚੋਇਸਸ ਵਿਗੜਦੀਆਂ। ਤੁਸੀਂ ਬੰਦੇ ਨੂੰ ਫਿੱਟ ਕਰਨਾ ਬਾਈ, ਉਹਦੀਆਂ ਨੀਂਦ ਸੁਧਾਰੋ, ਸਾਰੀਆਂ ਆਦਤਾਂ ਉਹਦੀਆਂ ਸਹੀ ਹੋ ਜਾਣਗੀਆਂ। ਸਵੇਰੇ ਸਹੀ ਗਲਤ ਦਾ ਫੈਸਲਾ ਉਹ ਮਿੰਟੋ ਮਿੰਟ ਹੀ ਲੈ ਲਊ।
ਚਲੋ ਜਾਂਦੇ ਜਾਂਦੇ ਇੱਕ ਲਾਭ ਹੋਰ ਲੈ ਲੈਂਦੇ ਹਾਂ, ਆਮ ਬੰਦਿਆਂ ਨਾਲ ਜੁੜੀਆਂ ਗੱਲਾਂ ਨੇ।
ਹਾਂਜੀ ਬਾਈ,
ਚਾਹ ਤੇ ਤੇਜ਼ਾਬ ਬਹੁਤ ਬਣਦਾ ਅੱਜ ਕੱਲ੍ਹ, ਇਹ ਵੀ ਇੱਕ ਸਮੱਸਿਆ ਘਰ ਘਰ ਬੀਬੀਆਂ ਨੂੰ ਵੀ, ਤੇ ਉਹ ਜਿਹੜਾ ਉਹ ਛਣਕਦੇ ਜਿਹੇ ਹੁੰਦੇ ਨਾ ਉਹ ਪੱਤੇ, ਕੀ ਉਹਨੂੰ ਕਹਿੰਦੇ ਹੁੰਦੇ, ਦਾਣੇ ਵਾਲੇ ਕੈਪਸੂਲ, ਉਹ ਘਰ ਘਰ ਪਏ ਆ, ਸਰਾਣੇ ਪਏ ਆ।
ਹਾਂਜੀ ਹਾਂਜੀ, ਉਹ ਵਾਲੇ ਦਾਣੇ ਵਾਲੇ ਕੈਪਸੂਲ। ਯੈਸ,
ਇਹ ਚਾਹ ਜਾਂ ਇਹ ਜਿਹੜਾ ਐਸਿਡ ਬਣਦਾ ਬਈ, ਮਤਲਬ ਕਿ ਇਹ ਚੀਜ਼ ਜਿਹੜੀ ਹੈ ਉਹ ਆਪਸ 'ਚ ਜੁੜੀ ਹੈ ਕਿ
ਹਾਂਜੀ, ਇਸ ਕਿਉਂ ਹੈ ਕਰ, ਬਿਲਕੁਲ ਜੁੜੀ ਹੈ ਬਾਈ। ਤੁਸੀਂ ਮੇਰੇ ਕੋਲ ਆਉਂਦੇ ਨੇ ਜਿਹੜੇ ਬੰਦੇ, ਸਭ ਤੋਂ ਪਹਿਲਾਂ ਇਹ ਪੁੱਛਦੇ ਆ ਵੀ ਉੱਠਦੇ ਸਾਰ ਕੀ ਕਰਨਾ? ਕਹੂਗਾ ਚਾਹ।
ਚਾਹ ਪੀਣਾ।
ਸਾਰੀ ਤੇਜ਼ਾਬੀ ਹੋ ਜੂਗੀ ਅੰਦਰਲਾ ਸਿਸਟਮ ਸਾਰਾ ਤੁਹਾਡਾ ਜਿਹੜਾ ਸਾਰਾ।
ਓਹੋ, ਅੱਛਾ, ਨਿਰਣੇ ਕਾਲਜੇ ਚਾਹ ਨਾ ਪੀਓ।
ਮਿੰਟੂ ਬਾਈ, ਸਵੇਰ ਦਾ ਟਾਈਮ ਅਸੀਂ ਕਿਉਂ ਪਰਮਾਤਮਾ ਨੂੰ ਦਿੰਨੇ ਆ ਕਿ ਜਿਹੜੇ ਸਵੇਰੇ ਵਿਚਾਰ ਆ ਗਏ ਉਹ ਸਾਰਾ ਦਿਨ ਚੱਲਣਗੇ, ਰਾਈਟ ਬਾਈ? ਸਵੇਰੇ ਤੁਸੀਂ ਕੋਈ ਗਾਣਾ ਸੁਣ ਲਿਆ, ਸਾਰਾ ਦਿਨ ਗੁਣਗੁਣਾਈ ਜਾਂਦਾ ਬੰਦਾ ਹੁੰਦਾ ਹੈ, ਹਨਾ?
ਹਾਂ, ਨੈਚੁਰਲੀ ਮੇਰੇ ਨਾਲ ਬਹੁਤ ਬਹੁਤ ਹੁੰਦਾ ਸੀ ਛੋਟੇ ਹੁੰਦੇ ਨਾ, ਜੋ ਸਵੇਰੇ ਕੋਈ ਚੀਜ਼ ਯਾਦ ਆ ਗਈ ਤਾਂ ਸਾਰਾ ਦਿਨ ਚੱਲ।
ਹਾਂਜੀ, ਟਰੈਕਟਰ ਤੇ ਕੋਈ ਚੱਲਦਾ ਸੁਣ ਲਿਆ, ਉਹ ਸਾਰਾ ਦਿਨ ਤੁਹਾਡੇ ਚੱਲੀ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਤੇ ਸਵੇਰੇ ਇਹਨੂੰ ਮਿਰੇਕਲ ਮਾਰਨਿੰਗਸ ਗੋਰੇ ਕਹਿੰਦੇ, ਜਿਹੜੇ ਪੜ੍ਹੇ ਆਪਾਂ ਲਿਖੇ ਕਹਿ ਦਿੰਦੇ।
ਓਕੇ।
ਸੋ ਸਵੇਰ ਦਾ ਟਾਈਮ ਤੁਸੀਂ ਖੁਦ ਨੂੰ ਦੇਣਾ ਸਿੱਖੋ। ਸਵੇਰੇ ਪਹਿਲੀ ਚੀਜ਼ ਚਾਹ ਨਹੀਂ ਹੋਣੀ ਚਾਹੀਦੀ।
ਨਹੀਂ, ਮੈਂ ਥੋੜਾ ਜਿਹਾ ਸਵੇਰ ਕਿੱਦਾਂ ਦੀ ਹੋਣੀ ਚਾਹੀਦੀ ਇਹ ਵੀ ਵਿੱਚ ਹੁਣ ਲਾ ਹੀ ਲਓ ਵੀ ਮਾਰਨਿੰਗ ਕਿੱਦਾਂ ਦੀ ਹੋਣੀ ਚਾਹੀਦੀ ਹੈ ਬੰਦੇ ਦੀ।
ਯੈਸ, ਬਿਲਕੁਲ ਬਾਈ। ਬਾਈ ਮੈਂ ਖੁਦ ਦੀ ਮਾਰਨਿੰਗ ਤੁਹਾਨੂੰ ਦੱਸ ਦਿੰਦਾ। I am very inspired from Robin Sharma. ਉਹ ਕੀ ਕਹਿੰਦਾ, ਤਿੰਨ ਚੀਜ਼ਾਂ, ਮਤਲਬ ਤੁਸੀਂ ਮੂਵਮੈਂਟ, ਮਾਸਟਰੀ ਤੇ ਮੈਡੀਟੇਸ਼ਨ, ਇਹ ਤਿੰਨੋਂ ਚੀਜ਼ਾਂ।
ਕੀ ਬਾਤ ਹੈ।
ਮੂਵਮੈਂਟ ਕਾਹਦੇ ਲਈ? ਸਰੀਰ ਦੀ ਮੂਵਮੈਂਟ ਬਾਡੀ ਲਈ, ਮਾਸਟਰੀ ਬ੍ਰੇਨ ਨੂੰ ਪੜ੍ਹਾਉਣਾ, ਸਮਝਾਉਣਾ, ਆਹੀ ਗੱਲਾਂ ਜੋ ਮੈਂ ਕਹੀਆਂ, ਰੀਲ ਦਾ ਕੀ ਨੁਕਸਾਨ ਹੈ, ਰਾਤ ਨੂੰ ਸੌਵੋਗੇ ਤਾਂ ਇਹ ਕੋਈ ਵੀ ਬੁੱਕ ਪੜ੍ਹ ਲਓ ਜਾਂ ਕੋਈ ਗਿਆਨ, ਬ੍ਰੇਨ ਨੂੰ ਟ੍ਰੇਨ ਕਰਿਆ।
ਕੋਈ ਵੀ ਪੜ੍ਹਾਈ ਲਿਖਾਈ ਕੋਈ ਵੀ ਹੈ, ਬਿਲਕੁਲ।
ਮੂਵਮੈਂਟ, ਮਾਸਟਰੀ ਤੇ ਮੈਡੀਟੇਸ਼ਨ, ਸਵਾਸ, ਸੋਲ ਨੂੰ ਟ੍ਰੇਨ ਕਰਿਆ। ਇਹ ਤਿੰਨਾਂ ਨਾਲ 1.5 ਘੰਟਾ 2 ਘੰਟਾ ਸਪੈਂਡ ਕਰ ਲਓ, ਫਿਰ ਤੁਹਾਡਾ ਸਾਰਾ ਦਿਨ ਪਿੱਛੇ ਆਪੇ ਤੁਰਿਆ ਆਊਗਾ, ਦਿਨ ਬਣ ਗਿਆ ਬਾਈ, ਬਿਲਕੁਲ।
ਕੀ ਬਾਤ ਹੈ। ਜੇ ਮਾਰਨਿੰਗ ਬਣ ਗਈ ਤਾਂ ਦਿਨ ਬਣ ਗਿਆ।
ਔਰ ਇਹ ਹੋਊਗਾ ਪੋਸੀਬਲ ਮਿੰਟੂ ਬਾਈ ਤਾਂ ਜੇ ਰਾਤ ਨੂੰ ਸੁੱਤੇ। Success begins with the sleep.
ਸਵੇਰੇ ਉੱਠਿਆ ਨਹੀਂ ਜਾਣਾ, ਨਹੀਂ ਤਾਂ ਜੇ ਲੇਟ ਉੱਠਦੇ ਆ ਤਾਂ, ਲੇਟ ਸੌਂਦੇ ਆ ਤਾਂ।
ਸਵੇਰੇ ਉੱਠਿਆ ਨਹੀਂ ਜਾਣਾ ਬਾਈ। ਯੈਸ, ਬਿਲਕੁਲ। ਤੁਸੀਂ ਜਿਨ੍ਹਾਂ ਨੂੰ ਫੋਲੋ ਕਰਦੇ ਹੋ ਨਾ ਕਿ ਇਹ ਮੈਂ ਇਹਦੇ ਵਰਗਾ ਬਣਨਾ ਜਾਂ ਇਹ ਐਡਾ ਘੈਂਟ ਕਿਉਂ ਹੈ, ਵਿਰਾਟ ਕੋਹਲੀ ਜਾਂ ਕੋਈ ਵੀ ਹੋਰ, ਤੁਸੀਂ ਕਿਸੇ ਦਾ ਵੀ ਕੋਈ ਵੀ ਹੋ ਸਕਦਾ ਹੈਗਾ, ਉਹਨਾਂ ਦੀ ਇੱਕੋ ਚੀਜ਼ ਕਾਪੀ ਕਰੋ, ਕੱਪੜੇ ਨਹੀਂ, ਉਹਨਾਂ ਦੀ ਹੈਬਿਟਸ। ਸਾਰਾ ਦਿਨ ਚ ਕੀ ਕਰਦੇ, 24 ਘੰਟੇ ਆ ਹਰੇਕ ਕੋਲੇ, ਉਹਨੂੰ ਲੇਖੇ ਲਾਉਣ ਦਾ ਤਰੀਕਾ ਹਰੇਕ ਦਾ ਅੱਡ ਅੱਡ ਹੈ।
ਹਾਂ ਬਿਲਕੁਲ। ਸਾਇਨਾ ਨੇਹਵਾਲ ਜਦੋਂ ਓਲੰਪਿਕ ਚੋਂ ਤਗਮਾ ਜਿੱਤ ਕੇ ਆਈ ਨਾ, ਤੇ ਉਹ ਘਰੇ ਜਦੋਂ ਪਹੁੰਚੀ ਤਾਂ ਉਹ ਪੱਤਰਕਾਰਾਂ ਨੇ ਪੁੱਛਿਆ ਕਿ ਅੱਜ ਤੁਸੀਂ ਇੱਥੇ ਘਰੇ ਪਹੁੰਚ ਕੇ ਵੀ ਕੀ ਹੁਣ ਖਾਓ ਪੀਓਗੇ?
ਹਾਂਜੀ ਹਾਂਜੀ ਹਾਂਜੀ।
ਉਹਨੇ ਕਿਹਾ ਕਿ ਮੈਂ ਨਾ ਪੀਜ਼ਾ ਆਰਡਰ ਕਰੂੰਗੀ, ਪਤਾ ਨਹੀਂ ਕਿੰਨੇ ਸਾਲ ਹੋ ਗਏ ਕਿ ਮੈਂ ਪੀਜ਼ਾ ਨਹੀਂ ਖਾਧਾ।
ਸਟ੍ਰੈਸ ਤੋਂ ਬਾਅਦ ਰਿਵਾਰਡ ਦਿੱਤਾ। ਦੇਖੋ ਹਰ ਚੀਜ਼ਾਂ ਮਿੰਟੂ ਬਾਈ ਨਾ, ਜਿਵੇਂ ਪੀਜ਼ੇ ਦੀ ਵੀ ਗੱਲ ਤੁਸੀਂ ਕਹਿੰਦੇ ਹੋ, ਲਗਾਤਾਰ ਜਦੋਂ ਕੋਈ ਚੀਜ਼ ਡੇਲੀ ਕਰਦੇ ਹੋ ਉਹ ਨੁਕਸਾਨਦਾਇਕ ਹੈ, ਕਦੇ ਕਦੇ ਰਿਵਾਰਡ ਦੇ ਸਕਦੇ ਹੋ, ਐਡੀ ਕੀ ਗੱਲ ਹੈ ਬਈ। ਆਪ ਨੂੰ ਫੈਮਿਲੀ ਨਾਲ ਜਾਓ।
ਮਤਲਬ ਕਿ ਉਹਨੇ ਰੱਖਿਆ ਹੋਵੇਗਾ ਨਾ ਕਿ ਮੈਂ ਤਗਮਾ ਜਿੱਤ ਕੇ ਹੀ ਹੁਣ ਇਸ ਚੀਜ਼ ਨੂੰ ਹੱਥ ਲਾਉਂਗੀ, ਤਾਂ ਮਤਲਬ ਕਿ ਗੋਲ ਹੁੰਦੇ।
ਬਿਲਕੁਲ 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 ਬਾਈ, ਬਿਲਕੁਲ।
ਅੱਛਾ, ਚਾਹ ਵਾਲੀ ਗੱਲ ਕਰਦੇ ਸੀ, ਵਿੱਚ ਨਾ ਰਹਿ ਜਾਵੇ, ਮਤਲਬ ਕਿ ਉਹ ਚਾਹ ਤੇ ਤੇਜ਼ਾਬ,
ਹਾਂਜੀ ਹਾਂਜੀ ਹਾਂਜੀ। ਚਾਹ ਬਈ ਸਵੇਰੇ ਉੱਠਦੇ ਸਾਰ ਚਾਹ ਨਹੀਂ ਹੋਣਾ ਚਾਹੀਦੀ ਸਾਰਾ ਦਿਨ।
ਕੀ ਕੀ ਚੀਜ਼ ਸਭ ਤੋਂ ਮੁਫੀਦ ਹੈ ਸਰੀਰ ਵਾਸਤੇ ਤੜਕੇ ਲੈਣ ਲਈ ਨਿਰਣੇ ਕਾਲੇ?
ਸਵੇਰੇ ਦੋ ਚੀਜ਼ਾਂ ਬਈ, ਡਾਈਜੈਸ਼ਨ ਦਾ ਇਸ਼ੂ ਹੈ ਜਿਹਨੇ, ਉਹਨਾਂ ਨੂੰ ਕੇਲਾ ਖਵਾਓ।
ਅੱਛਾ ਜੀ।
ਹਾਂਜੀ, ਉੱਠਦੇ ਸਾਰ। ਉਹ ਬਨਾਨਾ ਤੁਸੀਂ ਕਹਿ ਦੋਗੇ ਤਾਂ ਜੀ ਸ਼ੂਗਰ ਹੁੰਦਾ ਹੈ, banana is bad, this and that. ਮੈਨੂੰ ਕਰੈਕਟ ਕਰਿਓ ਅਗਰ ਮੈਂ ਰੋਂਗ ਹੈ, ਮੈਂ ਕਿਤੇ ਪੜ੍ਹੀ ਸੀ ਚੀਜ਼ ਮਿੰਟੂ ਬਾਈ ਕਿ ਸਾਰਾ ਰਸ ਚੂਸ ਲੈਂਦਾ, ਇੱਕ ਟਾਹਣੀ ਤੇ ਇੱਕ ਗੁੱਛਾ ਹੀ ਲੱਗਦਾ, ਉਸ ਤੋਂ ਬਾਅਦ ਉਸ ਟਾਹਣੀ ਤੇ ਕੁਝ ਲੱਗਦਾ ਨਹੀਂ। ਟਾਹਣੀ ਤੇ ਹੈ ਸ਼ਾਇਦ, ਤੁਸੀਂ ਪੜ੍ਹਨਾ ਇਹਦੇ ਬਾਰੇ ਵੀ ਕੇਲਾ ਇੱਕ ਟਾਹਣੀ ਤੇ ਇੱਕ ਵਾਰੀ ਇੱਕ ਗੁੱਛਾ ਲੱਗਦਾ ਜਾਂ ਸਾਰੇ ਨੂੰ ਕੁਝ ਹੁੰਦਾ ਸਿਸਟਮ ਟਾਹਣੀ ਤੇ?
ਨਹੀਂ, ਟਾਹਣੀ ਤੇ ਲੱਗਦਾ ਹੋਊਗਾ, ਗੁੱਛੇ ਹੁੰਦੇ ਆ ਉਹਦੇ 'ਚ।
ਹਾਂ, ਇੱਕ ਟਾਹਣੀ ਤੇ ਫਿਰ ਉਹ ਦੁਬਾਰੇ ਨਹੀਂ ਲੱਗਦਾਗਾ ਉਸ ਤੋਂ ਬਾਅਦ। ਉਹ ਸਾਰਾ ਰਸ ਧਰਤੀ ਦਾ, ਇੰਨੇ ਵਧੀਆ ਵਿਟਾਮਿਨਸ ਤੇ ਉਹਨੂੰ ਮਿਨਰਲ ਸੌਰੀ ਮਿਲਦੇ ਹੈਗੇ।
ਆ ਗੁੱਛੇ ਜਿਹੇ ਲੱਗੇ ਹੁੰਦੇ ਆ ਨਾ, ਮੈਂ ਉਹ ਕੇਲਾ ਮਹਾਰਾਸ਼ਟਰ 'ਚ ਵੀ ਬਹੁਤ ਹੁੰਦਾ ਹੈ, ਗੁਜਰਾਤ ਮਹਾਰਾਸ਼ਟਰ।
ਹਾਂਜੀ ਹਾਂਜੀ ਬਿਲਕੁਲ। ਤਾਂ ਹਾਂਜੀ, ਤਾਂ ਖਾਓ, ਬਿਲਕੁਲ ਖਾਓ ਬਾਈ।
ਜੀ ਜੀ।
ਕਈ ਰਿਲੀਜੀਅਸ ਜਿਹੜੇ ਥਾਵਾਂ ਤੇ ਵੀ ਇਹ ਤੁਹਾਨੂੰ ਦੁੱਧ ਨਾਲ ਗਿਫਟ ਕੀਤਾ ਜਾਂਦਾ ਕਿ ਇਹ ਲਓ, ਮਹਾਰਾਸ਼ਟਰ 'ਚ।
ਅੱਛਾ ਜੀ, ਕੇਲਾ ਇਹ ਹਾਂਜੀ, ਮਹਾਰਾਸ਼ਟਰ 'ਚ ਕੇਲਾ ਬਹੁਤ, ਇਧਰ ਜਲਗਾਉਂ ਵਾਲੀ ਸਾਈਡ ਆ ਜਾਈਏ ਨਾ ਤੇ ਇਧਰ ਕੇਲਾ ਪਿਆਜ਼ ਬਹੁਤ ਹੁੰਦਾ।
ਹਾਂ, ਮਹਾਰਾਸ਼ਟਰ, ਹਾਂਜੀ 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 ਹਾਂਜੀ।
ਅੱਛਾ, ਇਹ ਖਾ ਸਕਦੇ ਹੋ ਤੁਸੀਂ ਕੇਲਾ ਤੜਕੇ ਹਾਜ਼ਮੇ ਦਾ?
ਹਾਜ਼ਮੇ ਦਾ ਕੋਈ ਇਸ਼ੂ ਹੈ ਤਾਂ ਇਹ ਲੈ ਲਓ ਬਈ। ਥੋੜਾ ਜ਼ਿਆਦਾ ਜਿਵੇਂ ਤੁਹਾਡਾ ਕੰਮ ਹੈ ਬ੍ਰੇਨ ਵਾਲੀ ਪਾਵਰ ਹੈ, ਤਾਂ ਰਾਤ ਨੂੰ ਡਰਾਈ ਫਰੂਟਸ, ਸੌਰੀ ਜਿਵੇਂ ਨਟਸ ਅਸੀਂ ਕਹਿ ਦਿੰਦੇ ਹਾਂ, ਬਦਾਮ, ਦੋ ਕੁ ਬਦਾਮ ਰੱਖ ਲਓ, ਦੋ ਦਾਖਾਂ ਰੱਖ ਲਓ ਜੀ ਸਵੇਰੇ।
ਇਹ ਭਿਉਂ ਕੇ ਖਾਣੇ ਜ਼ਰੂਰੀ ਹੁੰਦੇ ਆ ਕਿ ਉਦਾਂ ਵੀ ਖਾ ਸਕਦੇ ਆ?
ਬਿਲਕੁਲ ਭਿਉਂ ਕੇ ਰੱਖ ਲਓ ਬਈ। ਇਹਦਾ ਛਿਲਕਾ ਨਾ ਇੱਕ ਹੁੰਦੇ ਐਂਟੀ ਨਿਊਟ੍ਰੀਐਂਟਸ, ਮਤਲਬ ਜੇ ਮੰਨ ਲਓ ਇਹਦੇ ਵਿੱਚ ਬਦਾਮ ਦੇ ਵਿੱਚ ਕੋਈ ਵਿਟਾਮਿਨ ਆਪਾਂ ਕਹਿ ਤਾ ਸਪੋਜ਼ ਕਿ ਵਿਟਾਮਿਨ ਕੋਈ ਵੀ ਲਾ ਲਓ ਤੁਸੀਂ, ਈ ਹੈ ਇਹਦੇ ਚ ਮੰਨ ਲਓ, ਉਹਦਾ ਛਿਲਕਾ ਲਾਉਂਗੇ ਤਾਂ ਉਹ ਪ੍ਰੋਪਰ ਅਨਲੌਕ ਹੋਊਗਾ ਬਾਡੀ ਲਈ, ਬਾਡੀ ਉਹਨੂੰ।
ਅੱਛਾ, ਭਿਉਂ ਕੇ ਰੱਖ ਲਓ। ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਤੇ ਜਿਹੜੇ ਉਹਦੇ ਵਿੱਚ ਛਿਲਕਾ ਉਹ ਐਂਟੀ ਨਿਊਟ੍ਰੀਐਂਟਸ ਉਹਨੂੰ ਪਚਣ ਨਹੀਂ ਦਊਗਾ।
ਓਕੇ, ਅੱਛਾ।
ਉਵੇਂ ਲਾਈਕ ਤੁਹਾਡੇ, ਹਾਂਜੀ ਬਾਈ, ਤੁਹਾਨੂੰ ਇਹ ਚੀਜ਼ਾਂ ਤੁਹਾਨੂੰ ਸਿੰਪਲ ਘਰ ਦੀ ਖੁਰਾਕ ਨਾਲ, ਸਾਡੇ ਪੁਰਖ ਕੀ ਖਾਂਦੇ ਸੀਗੇ ਉਵੇਂ ਖਾਣਾ ਪੀਣਾ, ਉਵੇਂ ਕਸਰਤ ਕਰਨੀ ਤੇ ਉਵੇਂ ਸੌਂ ਜਾਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਦੇ ਸੈੱਲ ਹੋ ਤੁਸੀਂ ਉਹਨਾਂ ਚ ਲੈ ਸਕਦੇ ਹੋ ਬਾਈ 2 ਕੱਪ ਬਹੁਤ ਨਾਰਮਲ ਹੈ।
ਆਪਣੇ ਫਿਰ ਸਿਆਣੇ ਬੰਦੇ ਤਾਂ ਪਹਿਲਾਂ ਹੀ ਕਾਢੀ ਸੀ, ਉਹ ਕਹਿੰਦੇ ਸੀ ਵੀ ਭਿਉਂ ਕੇ ਛਿੱਲ ਕੇ ਖਾਓ ਬਦਾਮ। ਨਹੀਂ, ਚਾਹ ਲੈ, ਅੱਛਾ ਠੀਕ ਹੈ, ਚਾਹ ਲੈ ਸਕਦੇ ਪਰ ਨਿਰਣੇ ਕਾਲਜੇ ਨਾਲ ਲਓ।
ਨਿਰਣੇ ਕਾਲਜੇ ਨਹੀਂ, ਪਹਿਲੀ ਚੀਜ਼ ਚਾਹ ਨਹੀਂ ਲੈਣੀ। ਚਾਹ ਦੇ ਰੂਲਸ ਦੱਸ ਦਿੰਦਾ ਬਾਈ, ਨਿਰਣੇ ਕਾਲਜੇ ਨਹੀਂ, ਖਾਣੇ ਦੇ ਨਾਲ ਨਾਲ ਨਹੀਂ।
ਅੱਛਾ, ਇਹ ਵੀ ਆ ਕਿ ਆਪਾਂ ਤਾਂ ਪਰੌਂਠੇ ਹੀ ਚਾਹ ਨਾਲ ਖਾਂਦੇ
ਬਿਲਕੁਲ ਉਹਦੇ ਜਿਹੜੇ ਬਾਈ ਵਿੱਚ ਤੱਤ ਹੈ ਉਹ ਸਾਰੇ ਭਸਮ ਹੋ ਜਾਣਗੇ।
ਹਾਂ। ਮੈਂ ਹੁਣ ਕਰਦਾ, ਮੇਰੀ ਵਾਈਫ ਤਾਂ ਪਤਾ ਕੀ ਕਈ ਵਾਰ ਦਹੀਂ ਵੀ ਰੱਖ ਲੈਂਦੀ ਨਾਲ ਪਰੌਂਠਾ ਵੀ, ਉਹਨੇ ਹੁਣ ਮੇਰੇ ਨਾਲ ਲੜਨਾ ਵੀ ਤੂੰ ਮੇਰੀ ਗੱਲ ਕਰਤੀ ਇੱਥੇ ਨਾਲ ਚਾਹ।
ਆਦਤਾਂ ਹੀ ਸੁਧਾਰਨੀਆਂ ਬਾਈ, ਬਿਲਕੁਲ ਬਾਈ, ਹਾਂਜੀ ਹਾਂਜੀ, ਆਦਤਾਂ ਸੁਧਾਰਨੀਆਂ ਬਾਈ।
ਮੈਂ ਟੋਕਦਾ ਹੁੰਦਾ, ਉਹ ਤੁਸੀਂ ਵੀ ਜਾਣਦੇ ਉਹਨਾਂ ਨੂੰ। ਤੇ ਅੱਛਾ ਜੀ,
ਤੱਤ ਜਿਹੜੇ ਨਾ ਬਾਈ ਉਹ ਖਾ ਲਓ ਖਤਮ ਹੋ ਜਾਣਗੇ ਉਹਦੇ 'ਚ।
ਅੱਛਾ, ਰੋਟੀ ਨਾਲ ਚਾਹ ਨਹੀਂ।
ਨਾਲ ਨਹੀਂ ਲੈਣੀ, 10 15 20 ਮਿੰਟ ਬਾਅਦ ਲੈ ਲਓ, ਕੋਈ ਪ੍ਰੋਬਲਮ ਨਹੀਂ।
ਓਹੋ,
ਚਾਹ ਡੇ ਫੂਡ ਹੈ, ਐਕਟਿਵ ਕਰਨ ਵਾਲਾ ਫੂਡ ਹੈ। ਹੁਣ ਰਾਤ ਨੂੰ 9 ਵਜੇ ਤੱਕ ਜਿਵੇਂ ਕਾਫੀ ਦੇ,
ਪਰ ਜ਼ਿਆਦਾਤਰ ਆਪਾਂ ਤਾਂ ਦੇਖਿਆ ਬੱਚਿਆਂ ਨੂੰ ਆਪਾਂ ਰੋਟੀ ਪਰੌਂਠਾ ਚਾਹ ਨਾਲ ਦਿੰਨੇ ਆ।
ਨਹੀਂ ਨਹੀਂ ਨਹੀਂ, ਇਹੀ ਤਾਂ ਸੁਧਾਰਨ ਵਾਲੀ ਆ ਬਾਈ। ਜਿਹੜੀ ਸਵੇਰੇ ਐਮ ਵਾਲੀ ਮਾਸਟਰੀ ਮੈਂ ਤੁਹਾਨੂੰ ਕਿਹਾ ਬ੍ਰੇਨ ਨੂੰ ਟ੍ਰੇਨ ਕਰਨਾ, ਉਹ ਇਹੀ ਹੈ ਵੀ ਕੀ ਹੋਣੀ ਚਾਹੀਦੀ।
ਹਾਂ, ਕੀ ਬਾਤ ਹੈ।
ਤੇ ਕੰਮ ਕਰ ਲਓ, ਪੜ੍ਹ ਲਓ, ਜਿਹੜੀ ਚੀਜ਼ ਨਹੀਂ ਪਤਾ ਕਿਸੇ ਦੀ ਹੈਲਪ ਲੈ ਲਓ। ਤੋ ਹੈਲਪ ਸਭ ਤੋਂ ਵੱਡੀ ਤੁਹਾਡੇ ਘਰੇ ਆ, ਦਾਦੀਆਂ ਨਾਨੀਆਂ, ਗਵਾ ਨਾ ਲਿਓ।
ਵੈਸੇ ਤੇ ਧਰਤੀ ਜਾਂ ਇਹ ਆਪਣਾ ਜਿਹੜਾ ਵਿਰਸਾ ਵਿਰਾਸਤ ਬੜੀ ਬੜੀ ਅਮੀਰ ਸੀਗੀ ਬਾਈ ਕਮਲ, ਪਤਾ ਨਹੀਂ ਕਿਉਂ
ਹਾਂਜੀ ਹਾਂਜੀ ਬਾਈ, ਇੰਨਾ ਕਿ ਜੇ ਤੁਸੀਂ ਨਿਊਟ੍ਰੀਸ਼ਨ, ਮੈਂ ਹਰ ਵਾਰ ਕਹਿੰਦਾ ਕਿ ਬੜੇ ਬਲੈਸਡ ਰਹਿ ਰਹੇ ਹੋ ਆਪਾਂ ਜਿੱਥੇ ਰਹਿ ਰਹੇ ਹਾਂ। 4 ਸੀਜ਼ਨ ਹੈ, ਚਾਰੇ ਬਦਲ ਬਦਲ ਆਪਣੇ ਜਿਹੜੇ ਫੂਡ ਆਉਂਦਾ।
ਇੱਕ ਬਰਸ ਕੇ ਮੌਸਮ ਚਾਰ।
ਆਪਣੇ ਵਰਗੀ ਸਕਿਨ ਵਿਖਾ ਦਿਓ ਛੇਤੀ ਕਿਤੇ ਤੁਸੀਂ ਚਮਕਦੀ। ਚਮਕਦੀ ਮੈਂ ਕਿਉਂ ਕਹਿ ਰਿਹਾ, ਜਿੰਨਾ ਅੰਦਰੋਂ ਸਾਫ਼ ਹੈ ਪੂਰੇ ਹੋ, ਓਨਾ ਤੁਹਾਡੇ ਚਿਹਰੇ ਤੇ ਝਲਕੂਗਾ ਬਾਈ, ਸਿੰਪਲ।
ਬਿਲਕੁਲ
ਤੋ ਇੰਨੇ ਰਿਚ ਹੈ ਬਾਈ, ਜਦੋਂ ਤੁਸੀਂ ਕਲਚਰ 'ਚ ਜਾਓਗੇ ਜਾਂ ਕਲਚਰ ਹੈ ਕਿ ਇਹੀ ਤੁਹਾਡਾ ਅੰਦਰੋਂ ਐਕਸਪ੍ਰੈਸ਼ਨ, ਤੁਹਾਡੇ DNA ਦਾ, ਤੁਸੀਂ ਤੁਹਾਡਾ ਪਹਿਰਾਵਾ, ਤੁਹਾਡੀ ਸਟਰੈਂਥ, ਇਹ ਤੁਹਾਡਾ ਇਹ ਖਾਣ ਤੋਂ ਸ਼ੁਰੂ ਹੋਣੀ ਆ, ਆਦਤਾਂ ਤੋਂ ਸ਼ੁਰੂ ਹੋਣੀ ਆ ਨਾ ਬਾਈ।
ਸਹੀ ਹੈ ਜੀ।
ਤੇ ਤੁਹਾਡੇ ਕੋਲ ਇੰਨਾ ਫੂਡ ਹੈ ਬਾਈ, ਪੰਜ ਦਰਿਆ ਹੈ, ਚਲੋ ਹੁਣ ਤਾਂ ਨਹੀਂ ਹੈ ਜਿਵੇਂ ਸੀ, ਤਾਂ ਇਹੀ ਚੀਜ਼ ਬੰਦੇ ਨੂੰ ਜਦੋਂ ਸੰਤੁਸ਼ਟੀ ਆ ਗਈ ਬਾਈ, then ਅਮੀਰੀ ਹੈ, ਇਹੀ ਅਮੀਰੀ ਹੈ ਬਾਈ, ਇਹ ਸਬਰ ਹੈ।
ਸਬਰ ਸੰਤੋਖ, ਤਾਂ ਹੀ ਆਪਣੇ ਵੱਡੇ ਸਿਖਾਉਂਦੇ ਸੀਗੇ ਯਾਰ, ਸਬਰ ਸੰਤੋਖ ਬੜੀ ਵੱਡੀ ਚੀਜ਼ ਹੈ।
ਹਾਂਜੀ, ਕਈ ਉਹ ਇੰਨੀ ਸਾਰੀ ਜ਼ਿੰਦਗੀ ਲਾ ਦਿੰਦਾ ਬੰਦਾ, ਇੰਨੇ ਕਮਾਉਣੇ ਆ, ਆਹ ਕਰਨੇ ਆ, ਆਹ ਗੋਲਸ ਹੈ, ਸੰਤੁਸ਼ਟੀ ਫਿਰ ਨਹੀਂ ਆਉਂਦੀ ਬਈ। ਸੰਤੁਸ਼ਟੀ ਆਹੀ ਹੈ, ਹਰ ਟਾਈਮ ਖੁਸ਼, ਹਰ ਟਾਈਮ ਲਵ 'ਚ, ਇੱਕ ਦੂਜੇ ਨੂੰ ਰਿਸਪੈਕਟ ਨਾਲ ਬੋਲਣਾ, ਇੱਕ ਦੂਜੇ ਨੂੰ ਜੇ ਕੋਈ ਡਿੱਗ ਗਿਆ, ਕੋਈ ਪਿੱਛੇ ਰਹਿ ਗਿਆ, ਉਹਨੂੰ ਬਾਂਹ ਫੜ ਕੇ ਖੜਾ ਕਰਨਾ।
ਖੁਸ਼ ਰਹੋ, ਸਹਾਰਾ ਦਿਓ, ਘੱਟੋ ਘੱਟ ਆਪਣਿਆਂ ਨੂੰ ਹੀ ਦੇ ਲਓ।
ਇਹ ਨੈਚੁਰਲ ਹੋਵੇ ਬਈ, ਇਹ ਸੋਚ ਕੇ ਨਾ ਕਰਨਾ ਪਵੇ ਤੁਹਾਨੂੰ, ਇਹ ਨੈਚੁਰਲੀ ਹੋਵੇ ਤੁਹਾਡੇ ਅੰਦਰ। ਇਹ ਨਾ ਕਰਨਾ ਪਵੇ ਵੀ ਇਹ ਚੰਗਾ ਹੁੰਦਾ ਹੈ, ਇਹਨੂੰ ਬਾਂਹ ਫੜ ਕੇ ਅੱਗੇ ਲਾਓ, ਇਹ ਲੋਕਾਂ ਲਈ ਚੰਗਾ ਹੈ, ਮੇਰੀ ਰੈਪੂਟੇਸ਼ਨ ਬਣ ਜੂਗੀ। ਨੋ, ਇਹ ਨੈਚੁਰਲੀ ਆਵੇ, ਉਹ ਹੈ ਫਿਟਨੈਸ।
ਇੱਕ ਸਵਾਲ ਹੋਰ, ਇੱਕ।
ਮੈਂ।